ਕੀ ਗੱਲ ਆ?
ਹਾਂ, ਅਸੀਂ ਤੁਰੇ ਜਾਂਦੇ ਸੀ ਜੀ, ਸਾਨੂੰ ਅਮਰੂਦ ਮਿਲੇ ਰਾਹ ਚੋਂ।
ਆਹ ਬਾਹਲਾ ਮਿੱਠਾ ਹੋਊ ਆਹ। ਆ ਚੱਕ ਮਾੜਾ ਜਿਹਾ।
ਬੇਰਾਂ ਵਰਗੇ ਅਮਰੂਦ। ਮੁੰਡਿਆ, ਹਲੋ ਗਿਆ ਕੌਣ ਆ?
ਉੱਬਾ ਹੁੰਦਾ ਤਾਂ। ਬਾਬਾ ਅਖਬਾਰ ਜੀ।
ਲਾਇਕ ਨਹੀਂ।
ਉਹ ਐਂਟਰੀ ਦੇ।
ਐਡਿਟ ਕਰਨ ਦੀ ਲੋੜ ਨਹੀਂ, ਮੈਂ ਕਰ।
ਮੈਂ ਸਲੋ ਮੋਸ਼ਨ ਤੁਰ ਕੇ ਦਿਖਾਈ।
ਬਾਈ ਸਿਟੀ ਵਾਲਾ ਮਾਮੂ।
ਇਹਦੇ ਚਾਟਾ ਮਾਰ ਸਲੋ ਮੋਸ਼ਨ ਚ।
ਬਾਈ ਤੂੰ ਟੱਪਦਾ ਫਿਰੀ ਜਾਂਦਾ, ਦੇਖੀ ਅਮਰੂਦ ਕਿੰਨਾ ਸੋਹਣਾ ਛੱਡ ਕੇ ਆਇਆ।
ਊੜੀ ਭੈਣ।
ਦਿਖਾਈ।
ਨਾ।
ਮੈਂ ਤਾਂ ਊਂ ਦੇਖਣੀ ਆ, ਮੈਂ ਕਿਹੜਾ ਖਾਣਾ ਹੈ?
ਦੇਖਣ ਦਿਖਾਉਣ ਵਾਲਾ।
ਮੈਂ ਦੇਖਣੀ ਹੈ।
ਲੈ ਦੇਖ ਲੈ। ਇਹਦਾ ਸਵਾਦ ਹੀ ਬੜਾ ਹੈ। ਹੈਂ, ਦੇਖੀ ਓਏ, ਪੋਲਾ ਪੋਲਾ ਪਿਆ। ਦੇਖ, ਖਾ ਕੇ ਦੇਖ।
ਜਦੋਂ ਹੁਣ ਤੂੰ ਖਾਈ ਗਿਆ ਮੈਂ।
ਓਏ ਤੂੰ ਗੇੜਾ ਖਾ ਖਾ ਤੁਰੀਂ, ਮੈਂ ਉਹ ਗਾਣਾ ਗਾਊਂ। ਲੈ। ਜੱਟ ਮਿਰਜੇ ਦੀ ਬੱਕੀ ਵਰਗਾ, ਤੁਰਦਾ ਖਾ ਖਾ ਗੇੜਾ, ਜੱਟ ਮਿਰਜੇ ਦੀ ਬੱਕੀ ਵਰਗਾ। ਤੁਰੀਂ।
ਇਹ ਮੇਰੇ ਨਾਲੋਂ ਪਹਿਲਾਂ ਗਏ ਸੀ ਅਮਰੂਦ ਤੇ। ਮੈਂ ਇਹਨਾਂ ਤੋਂ ਵੱਧ ਅਮਰੂਦ ਤੋੜਨਾ
ਤੁਰਦਾ ਖਾ ਖਾ।
ਤੈਨੂੰ ਬੱਚਾ।
ਤੇ ਭਾਈ ਰੁਕ ਇੱਕ ਮਿੰਟ।
ਕੁੱਟ ਪਊ ਅੱਜ ਮਾਲੀ ਦੇ ਘਰ ਵਾਲੇ ਦਾ ਫੋਨ ਆ ਚੱਕਿਆ।
ਪੋਗਲੈਂਡ ਖੇਡਦੇ ਆ ਭਾਈ। ਭਾਬੀ ਭੱਗ ਗਿਆ।
ਹੈ ਨਹੀਂ, ਉਹ ਅੱਜ ਤਾਂ ਨਿਬੜ ਗਿਆ।
ਇਹਨੂੰ ਵੀ ਦੇ ਦੇ।
ਬਸ ਹੁਣ ਨਾ ਆਇਓ ਜੇ ਤਾਂ ਦੇ। ਓਏ ਬਾਬੇ ਦੇ ਉੱਤੇ ਜੇਬ 'ਚ ਹੱਥ ਪਾਉਣਾ।
ਢੋਲੀ ਚੱਟਣ ਗਿਆ।
ਇਹਦੇ ਢੋਲੀ ਚੱਕਣ ਗਿਆ ਮਾਲੀ ਕਾਲੀ।
ਚੱਲ ਮੋੜ ਮੋਟਰਸਾਈਕਲ।
ਘੁਮਾ ਦਈਏ ਗੱਡੀ?
ਹਾਂ, ਉਹਨਾਂ ਨੇ ਕਿਹਾ ਸੀ, ਕਹਿੰਦੇ ਸਾਡੇ ਖੇਤ ਆ ਕੇ ਜਾਇਓ। ਆ ਖਾ ਜਾ ਫਿਰ, ਮੈਂ ਕਿਤੇ ਆ ਵੀ ਨਾ ਰਹੇ।
ਆ ਜਾ, ਹੋਰ ਦੇ ਦੂੰਗਾ ਬਥੇਰੇ ਪੈਣੇ।
ਘੁਮਾਓ ਗੱਡੀ ਵੈਰੀਆਂ ਦੀ ਹਵੇਲੀ ਵੱਲ।
ਘੁਮਾਓ ਗੱਡੀ ਵੈਰੀਆਂ ਦੀ ਹਵੇਲੀ ਵੱਲ ਨੂੰ। ਬੈਠੋ, ਖਾ ਖਾ
ਅਮਰੂਦ।
ਦੋ ਹੋਰ।
ਪੰਜ ਅਮਰੂਦ ਨੇ, ਤੂੰ ਗਿਣ ਕੇ ਦੱਸ ਦੇ ਕਿੰਨੇ ਅਮਰੂਦ ਨੇ ਆਈਂ।
ਇਹ 'ਚ ਪੰਜ।
ਇਹ 'ਚ ਪੰਜ ਅਮਰੂਦ ਨੇ, ਤੂੰ ਗਿਣ ਕੇ ਦੱਸ ਦੇ ਇਹ 'ਚ ਕਿੰਨੇ ਅਮਰੂਦ ਨੇ। ਫਰਾਈ ਦਾ ਲਿਆਉਣਾ ਜੀ।
ਅੱਜ ਠੰਡਾ ਮੌਸਮ ਸੀ। ਅਮਰੂਦਾਂ ਦਾ ਚਿੱਤ ਕਰਿਆ ਮੁੰਡਿਆਂ ਦਾ।
ਅੱਜ ਜੀ ਉਧਰੋਂ ਅਸੀਂ ਆਏ ਪਿੰਡੋਂ ਪਹਿਲਾਂ ਰਾਏ ਬਣਾ ਕੇ ਸਪੈਸ਼ਲ ਵੀ ਚਾਹੇ ਪਹੀ ਚ ਡਿੱਗ ਜਾਈਏ, ਗਿੱਲੀ ਜਿੰਨੀ ਮਰਜ਼ੀ ਹੋਵੇ, ਪਰ ਅਮਰੂਦ ਖਾ ਕੇ ਆਉਣਾ।
ਤੂੰ ਇਹਨੂੰ ਜੋਹ ਕੇ ਦੇਖ ਦਾਂਗਾ।
ਇਹ ਜ਼ੋਰ ਲਾਉਂਦਾ ਨਹੀਂ ਖਤਮ।
ਬੈਠੋ ਯਾਰ।
ਬਾਈ, ਤੋੜਨਾ ਨਹੀਂ ਹੈਗਾ ਇਹ। ਹਾਂ।
ਹੌਲੀ।
ਓ ਐ ਜਰਾ ਕਰੋ ਲੇਟ ਨਹੀਂ ਕੱਟੇ ਵਾਲੀ ਬਾਤ ਕੱਟਦਾ।
ਕੱਟਿਆ ਕੱਢੂ ਆ ਕਰ ਲੇਗੀ।
ਇੱਧਰ ਆ ਬਾੜ ਬਾਈ, ਓਏ ਓਏ ਓਏ, ਇੱਧਰ ਕਾਹਨੂੰ ਬਾੜਤਾ?
ऐसी जगहों पर अक्सर
ਪਾਣੀ ਹੁੰਦਾ ਹੀ ਹੈ।
ये देखिए।
ਕੁੱਤੜੇ ਜੇ ਬਾਲੇ ਘੈਂਟ ਵੱਡੇ ਨੇ ਉਹਨਾਂ ਦੇ।
ਘੈਂਟ।
ਕੁੱਤੜੇ ਬਾਲੇ ਘੈਂਟ ਵੱਡੇ ਨੇ ਉਹਨਾਂ ਦੇ।
ਕੁੱਤੜੇ ਬਾਲੇ ਘੈਂਟ ਵੱਡੇ ਨੇ।
ਆਹ ਨਾ ਕੁੱਤਾ ਓਏ, ਇਹਨੂੰ ਫੜਾਓ ਅੱਜ ਓਏ, ਇਹਨੂੰ।
ਬਸ ਕਰਦਾ।
ਸੁਗਰਦਾ ਇਹ। ਹੌਲੀ ਭਾਵੇਂ ਦੇ ਯਾਰ, ਪੈਰ ਹੀ ਨਹੀਂ ਲੱਗਣੇ। ਇਹ ਚੋਵਾਂਗੇ ਸਾਰੇ।
ਉਹ ਤਾਂ ਕੁੱਤਾ ਆ।
ਕੈਚੋ।
ਕੈਚੋ। ਆ ਗਿਆ,
ਲਾ ਗਿਆ।
ਉਹ ਆ ਗਿਆ, ਉਹ ਭਾਵੇਂ ਫਿਰ।
ਕੁਛ ਨਹੀਂ ਕਹਿੰਦੇ, ਚੱਲ ਚੱਲ।
ਉਹ ਬੰਦੇ ਸੱਦ ਲਿਓ।
ਚੱਲ, ਨਹੀਂ ਕਹਿੰਦੇ ਕੁਛ।
ਯਾਰ, ਖੜਾਏਗਾ ਫੇਰ ਵੱਢਣਗੇ।
ਆਪ ਲੱਗ ਜਾ।
ਉਹ ਵੀ ਵੱਧ ਗਿਆ।
ਉਹ ਆ ਗਿਆ, ਉਹ ਮਾਰੇਗਾ।
ਉਹ ਆ ਗਿਆ ਮੈਂ।
ਆ ਗਿਆ।
ਆ ਜਾ।
ਆਣਾ ਮਰਵਾਣੀ।
ਜਾਣਾ ਤੋੜ ਦੀ।
ਬਾਜਾ ਤੱਕ ਪਾਈ ਐ। ਦੇਖੀ ਇੰਨੀ ਉੱਚੀ ਕੀ ਕਰਨ ਯਾਰ, ਇਹਨੂੰ ਬੁੱਲਾ ਮੇਰੇ ਹੈਗੇ ਨੇ। ਏਸੀ ਵਾਲੀ ਗੜ ਵੀ ਤੜਵਾ ਆਂਦੀ ਐ।
ਹੈਂ? ਮੈਂ ਤਾਂ ਆ ਵੀ ਖਾ ਗਿਆ। ਘਰੇ ਲੈ ਜਾਣਾ ਸੀ।
ਆਹ ਤਾਂ ਠੀਕ ਐ।
ਚਲੋ ਦੇ ਦੇ ਬਾਈ ਬਣ ਕੇ।
ਹਲੇ ਆ ਦੇਖ।
ਕੱਚੇ ਜਿਹੇ ਤੋੜ ਲਾ।
ਕੱਚੇ ਜਿਹੇ ਉਹ ਕਰ ਲੈ।
ਕਿਉਂ ਓਏ?
ਤਿੰਨ ਕਰ ਦੇ ਪੂਰੇ।
ਠੀਕ ਨੇ?
ਚਾਰ ਬਈ, ਚਾਰ ਜਣੇ ਨੇ ਘਰੇ।
ਮੈਂ ਵੀ ਠੀਕ ਨੇ।
ਹਾਂ।
ਤੋੜ ਲਈਏ ਫਿਰ ਤਾਂ।
ਹਲਕਿਆਂ ਹੋਇਆਂ ਵਾਂਗੂ ਨਾ ਤੋੜਿਓ, ਹੋਰ ਵੀ ਖਾਣੇ ਹੁੰਦੇ ਨੇ ਕਿਸੇ ਨੇ।
ਤੋਤੇ ਨਹੀਂ ਛੱਡਦੇ ਪੈਂਦੇ ਯਾਰ।
ਹੋਰ।
ਆਹ ਚੀਜ਼ਾਂ ਚੀਜ਼ਾਂ ਨੇ।
ਲੱਗੇ ਵੀ ਖਾਸੇ ਹੋਏ ਨੇ ਮੈਨੂੰ ਲੱਗਦਾ, ਹਨਾ?
ਇਹ ਤਾਂ ਪੁਰਾਣੇ ਨੇ, ਇੰਨੇ ਲੱਗਦੇ ਨਹੀਂ ਹੈਗੇ। ਐਤਕੀਂ ਕੁਛ ਲੱਗੇ ਵੀ ਘੱਟ ਨੇ ਗੇ।
ਹਾਂ।
ਪਤਾ ਨਹੀਂ ਲੋ ਚੱਲ ਗਈ। ਉਹ ਮੋਟਰ ਤੇ ਦੀ ਬੂਟਾ ਪਰ ਭਰਿਆ ਹੋਇਆ ਸੀ, ਪਰ ਮੁੱਕਿਆ ਨਹੀਂ ਐਤਕੀਂ।
ਆਹ ਛੋਟੇ ਛੋਟੇ ਸੀ ਉਹਦੇ ਤਾਂ।
ਹਾਂ, ਬਹੁਤ ਵਧੀਆ ਅਮਰੂਦ ਸੀ ਉੱਥੇ।
ਦੇਖੋ,
ਨਸਲ ਦਾ ਤੁਹਾਡੇ ਵਾਲੇ ਦਾ ਸੋਹਣਾ ਹੈਗਾ ਮੈਂ ਇਹ ਜਿਹੜਾ ਕਤੀੜ ਰੱਖੀ ਪਿਆ ਘਰੇ।
ਕਾਲਾ ਰਾਂਝਾ ਉਹ।
ਇੱਕ ਬਜਾਏ ਚਿੱਟੇ ਦਾ ਮੁੱਲ ਸੀ ਰੰਗ ਦਾ।
ਉਹਦਾ ਮੁੱਲ ਨਹੀਂ ਨਾ ਪਤਾ ਮਾਲੀ ਨੂੰ।
ਮੁੱਲ ਨਹੀਂ ਪਤਾ, ਉਹੀ ਤਾਂ ਗੱਲ ਆ।
ਵੈਰਾਈਟੀ ਹੈ।
ਓਏ ਆਹ ਤੇ ਢਾਂਗਾ ਪਿਆ ਹੁਣ ਤਾਂ ਚੜਿਆ ਫਿਰਦਾ।
ਅਸੀਂ ਜਾਣਾ।
ਆਹ ਤੇ ਤੂੰ ਤੋੜ ਲੈ ਇਹਦੇ ਨਾਲ।
ਚੱਕਿਆ ਨਹੀਂ ਜਾਂਦਾ, ਮੈਂ ਭਾਰੀ ਬਾਹਲਾ।
ਪੈੜਾ ਹੀ ਪਿਆ।
ਨਹੀਂ ਸਕਦਾ।
ਤਾਰ ਜੀ ਆ।
ਇੱਥੇ ਲਾ ਖੁੰਬੜ ਚੱਲ, ਹਾਂ।
ਬੰਤ ਡਿੱਗਿਆ ਅਮਰੂਦ ਤੋਂ।
ਰੋੜਿਆਂ ਨੇ ਮਾਰਿਆ, ਭੰਨ ਤਾ ਸਾਰਾ।
ਦੇਖਾਂ।
ਭਾਈ ਦੀ ਸੰਸਾ।
ਇਹ ਤਾਂ ਖਰਾਬ ਹੈ।
ਖੋਲਿਆ ਤੇਰਾ ਕੁਛ?
ਲੈ ਇੱਕ ਹੋਰ ਦੇ ਦੇ ਸਰਪੰਚ ਨੂੰ।
ਬਸ ਉਹ ਚਾਰ ਹੋ ਗਏ ਤੇਰੇ।
ਤਿੰਨ ਹੋਏ ਨੇ ਹਜੇ।
ਆ ਬਸ ਹੁਣ ਗਾਹਾਂ ਸਲਾਦ ਚਲਾਉਣੇ ਨੇ ਉਹ। ਦੱਸੇ ਵੀ ਖਾਣੀ ਖਾਣੀ।
ਉਹ ਤੇ ਵਾਲੇ।
ਬਸ ਮਿਲਿਆ ਨਹੀਂ ਕੁਛ?
ਉਹ ਤੇ, ਉਹ ਤੇ ਦੇਖ।
ਕਿਹੜੇ ਤੇ?
ਉਹ ਤੇ ਭਰਿਆ।
ਮੋਟਰਸਾਈਕਲ ਖੜਾ ਰਹਿਣ ਦੇ, ਆਪਾਂ ਹੀ ਚੱਲਦੇ ਆਂ ਵੱਟੋ ਵੱਟ।
ਉਹਦੇ ਨਾਲ ਦੀ ਨੇ।
ਕਿਹਦੇ?
ਉੱਤੇ ਸੀ।
ਹੈਲੋ।
ਆਈ ਤੇ।
ਹਾਂ।
ਹੈਨਾ? ਹਾਂ, ਠੀਕ ਹੈ, ਆ ਦੇ। ਛੋਟੇ ਛੋਟੇ ਸਵਾਦ ਨੇ।
ਮਿੱਠੇ ਬਹੁਤ ਨੇ।
ਮੈਂ ਕਿਹੜਾ ਰੋਜ਼ ਰੋਜ਼ ਆਉਣਾ, ਹਾਂਜੀ ਕਹਿ ਦਿਆ ਕਰ ਮਾੜਾ ਜਿਹਾ। ਹਾਂਜੀ ਕਿਹਾ ਕਰ। ਹਾਂਜੀ ਕਹਿਣਾ।
ਮਲੀ ਆ ਉਹਦੇ ਨਾਲ ਦੇ ਨੇ ਜਮਾਂ।
ਤੋੜ ਲੈ ਜੇ ਉਹ ਲੱਗਦਾ।
ਉਹਦੀ ਵੀ ਆ ਉਹ ਇਹ।
ਹਾਂ।
ਅੱਛਾ, ਹੁਣ ਬਗਾਨੇ ਹੋ ਗਏ।
ਇਹ ਮੈਨੂੰ ਲੱਗਦਾ ਐਡਾ ਕੁ ਹੀ ਰਹਿੰਦਾ ਹੋਊ ਹਨਾ ਅਮਰੂਦ, ਕਿ ਵੱਧਦੇ ਨੇ ਬਈ ਇਹ?
ਅੱਛਾ।
ਆਹ ਮੈਨੂੰ ਲੱਗਦਾ ਛੋਟੇ ਛੋਟੇ ਹੀ ਰਹਿੰਦੇ ਹੋਣੇ ਬੇਰਾਂ ਚੋਂ।
ਆਪਦਿਆਂ ਨੂੰ ਕਹੀਦਾ ਹਾਂਜੀ।
ਉਹਦੇ ਜਮਾਂ ਬੇਰਾਂ ਵਾਂਗੂ ਐਡੇ ਐਡੇ ਇੱਕ ਮਿੱਠੇ, ਨਾਲੇ ਬਣੇ ਹੋਏ ਵਧੀਆ। ਉਹ ਤੇ।
ਯਾਦ ਹੀ ਨਹੀਂ ਕਰਦਾ ਮਾੜਾ ਮੋਟਾ।
ਇਹ ਨਵੀਂ ਵੈਰਾਈਟੀ ਹੈ। ਕਿੱਥੋਂ ਤੋੜਿਆ?
ਕੀ?
ਇਹਦਾ ਦੇ ਇੱਕ।
ਕੰਮ ਕਿਆ ਹੈ ਜੀ? ਲੌਕ ਸਾਰਾ।
ਚੜ੍ਹਾਂ ਉੱਪਰ?
ਚੜ੍ਹ ਜਾ।
ਉਹ ਤੇ ਦੇਖ ਲਓ, ਉਹ ਤੇ ਹੋਊ ਕੋਈ ਪੱਕਾ ਗਾਹਾਂ ਵਾਲੇ ਤੇ।
ਆ ਜਾ, ਵੀਡੀਓ ਬਣਾਈਏ ਤੇਰੀ।
ਰਾਜੂ, ਰਾਜ ਲਹਿਰੇ ਵਾਲਾ।
ਬਸ ਆਪ ਹੀ ਦੇ ਦੇ ਲੈ। ਲੈ ਮੈਨੂੰ ਦੇ ਦੇ ਇੱਕ ਜੋੜੇ ਚੋਂ, ਮੈਂ ਲਿਖਿਆ ਹੋਏ ਦੋਨੇ ਦੇ ਦੇ ਬਸ ਮੈਂ।
ਐ ਤਾਂ ਤੂੰ।
ਓਏ ਇਦੂੰ ਬਾਅਦ ਮੈਂ ਲੋੜ ਹੀ ਨਹੀਂ।
ਵਾਰਨਿੰਗ ਨਾਲ ਆ ਗਿਆ ਫੋਨ ਘਰੋਂ।
ਹੈ ਨਾ ਓਏ?
ਆਹੋ।
ਵੀ ਨਹੀਂ ਤਾਂ ਰੋਟੀ ਮਿਲ ਜੂ, ਜੇ ਅਮਰੂਦ ਆ ਗਏ, ਨਹੀਂ ਰੋਟੀ ਨਹੀਂ ਮਿਲਦੀ।
ਸਬੂਤ ਮੰਗਿਆ ਉਹਨੇ ਖੇਤ ਵੀ ਲੈ ਅਮਰੂਦ ਲੈ ਕੇ ਆ।
ਵੀ ਖੇਤ ਹੀ ਆ ਤੂੰ, ਭਰੋਸਾ ਨਹੀਂ।
ਆਇਆ ਕਰੀਂ।
ਕਾਹ ਲੱਗਿਆ ਪਿਆ ਬੂਟੇ ਉਹ ਬੜਾ।
ਖੜ ਜਾ।
ਕਿ ਲੈ ਕੇ ਤੋੜ ਕੇ।
ਅਮਰੂਦ ਜਿਹਾ ਤਾਂ ਗਈ ਨਹੀਂ ਕਿ। ਚੱਲ। ਉਹਦਾ ਅਮਰੂਦ ਜਿੱਡਾ ਮੂੰਹ ਓਏ।
ਤੋਤੇ ਨੇ ਖਾਧਾ ਹੋਇਆ। ਘੈਂਟ ਬਹੁਤ। ਤੂੰ ਤਾਂ ਮਾੜੀ ਚੀਜ਼ ਖਾਂਦਾ ਵੀ ਨਹੀਂ, ਤੈਨੂੰ ਪਤਾ।
ਆਹ।
ਮੇਰੇ ਜਿੰਨੀ ਤਾਂ ਨਹੀਂ ਖਾਂਦਾ ਹੋਣਾ ਮਾੜੀ ਚੀਜ਼।
ਤੂੰ ਵੀ ਉੱਥੇ ਹੀ ਗਿਆ ਫਿਰ।
ਦੁਬਾਰੇ ਅੱਡੀ ਝੋਲੀ।
ਇਹ ਤਾਂ ਦਵਾਈ ਨਾਲ ਹੀ ਆ ਸਰ ਜਾਂਦਾ ਸੀ।
ਤੇਰੀ ਤਾਂ ਅਲਟਰਾਸਾਊਂਡ ਹੋਈ ਆ ਸਿੱਧੀ।
ਦੇਸੀ ਦਵਾਈ ਲਿਆਉਂਗਾ ਪਤਾ ਨਹੀਂ।
ਮੋਰ ਤਾਂ ਕਹਿੰਦਾ ਚਾਹੀਦੀ ਲੋਹਾ ਖਾ ਜਾ।
ਕਾਲਾ ਲੋਹਾ।
ਬੰਦ ਕਰ ਕੇ ਸਾਰਾ ਕੁਛ ਮੇਰਾ।
ਨਾਲੇ ਫੇਰ ਨਹੀਂ ਜੀਭ ਹਟਦੀ ਬੰਦ ਹੁੰਦੀ। ਅੱਜ ਖਾ ਕੇ ਹਟਿਆ।
ਹੈਗੀ ਆ ਫਿਰ ਹੁਣ।
ਪਤੌੜ ਅੱਜ ਖਾ ਕੇ ਹਟਿਆ।
ਐ ਹੁਣ ਭੈਣ ਦੀ ਲੋਕਾਂ ਨੇ ਭਾਰੀ ਚੀਜ਼ਾਂ ਨੂੰ ਕਿਹਾ ਹੁਣ।
ਭਾਰੀ ਹੋਰ ਪਤੌੜ ਚਲੀ ਹੋਈ, ਉਹ ਦੂ ਕੀ ਭਰੀ ਹੋਊ।
ਜੀਰੀ ਵਧੀਆ ਬਈ।
ਇੱਕ ਨੰਬਰ ਆ, ਡਾਲ ਕਿਹਨੇ ਲਾਏ ਨੇ ਆਪ?
ਗਾਲ ਗੂਲ ਨਾ ਕੱਢਿਓ, ਕੈਮਰਾ ਚੱਲਦਾ।
ਬੂਟੇ ਓਏ, ਪੂਰੀ ਧੁੱਪ ਜੀ, ਇੱਥੇ ਫਾਂਡ ਜੀ ਲਾ ਕੇ, ਉੱਥੇ ਉਹ ਆ ਗਈ, ਉਹ ਖਾਲ ਜਿਹਾ, ਉਹ ਚ ਡਿੱਗਿਆ ਜਾ ਕੇ ਕਾਲਾ ਜਿਹਾ।
ਕਿੰਨੇ ਬੰਦੇ ਹੋ ਗਏ ਸੀ ਹਨਾ ਉਦਾਂ ਹੀ। ਤਾਂ ਹੀ ਲੱਗ ਗਏ। ਤਾਂ ਹੀ ਲੱਗ ਗਏ ਡਾਲ, ਜੇ ਨਹੀਂ ਇਹ ਚ ਬਿਰਲੀ ਜੀ ਖੜੀ ਹੁੰਦੀ। ਜੇ ਜੱਸੀ ਵਾਲੇ ਸਿਰ ਤੇ ਰਹਿੰਦੇ। ਹੂੰ। ਉਹ ਆਣਾ ਨਿੱਛਰ ਵੀ ਗਈ ਓਏ। ਉਹ ਮਰ ਗਿਆ ਸੀ।
You said never let me go. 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 You said never let me go.